ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਦੋ ਗੱਬਣ ਵੈੜਾਂ, ਇੱਕ ਜਰਸੀ ਸੂਈ ਵੀ, ਤਿੰਨ ਨਗ ਸੇਲ ਆ। ਡਿਟੇਲ ਬਾਈ ਤੋਂ ਪੁੱਛਦੇ ਆਓਗੇ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਜਬੇਰ ਸਰੋਂ ਮੁਖਤਿਆਰ ਸਿੰਘ, ਪਿੰਡ ਭਦੌੜ, ਕੋਠੇ ਖਿਆਲ ਸਿੰਘ ਵਾਲੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜ਼ਿਲ੍ਹਾ ਬਰਨਾਲਾ ਆ ਗਿਆ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈ ਬਾਈ 87280 77921।
87280 77921।
77921।
ਠੀਕ ਹੈ। ਪਹਿਲਾ ਨੰਬਰ ਆਪਾਂ ਜਰਸੀ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੋਈ ਹੈ?
ਇਹ ਦੂਜਾ ਸੂਆ ਸੂਈ ਆ, ਜੇਰ ਜੇਰ ਪਈ ਵੀ ਆ, ਅੱਜ ਚੌਥਾ ਦਿਨ ਆ ਸੂਈ ਨੂੰ, 10 ਕਿਲੋ ਬੋਲਾ ਤਿਆਰ ਆ, ਦੋ ਡੰਗ ਚੋ ਕੇ ਲੈ ਜਾਵਾਂ।
ਠੀਕ ਹੈ। 10 ਕਿਲੋ ਦੁੱਧ ਨੈਟ ਚੋਣ ਵਾਲਾ ਜਮਾ ਹਾਜ਼ਰ ਆ, ਹਨਾ?
15 ਲੀਟਰ ਦੁੱਧ ਦੇਊਗੀ, ਪੰਜਾਬ ਵਾਲੀ ਜਰਸੀ ਆ, ਮਗਰ ਬੱਸਾ।
ਮਗਰ ਬੱਚੀ ਆ? ਠੀਕ ਹੈ।
ਬਾਕੀ ਇਹਦੀ ਇਹ ਗਰੰਟੀ ਆ, ਥਣਾਂ ਦੀ ਮੋਟੀ ਧਾਰ ਆ ਪੂਰੀ। ਬਾਕੀ ਦੋ ਡੰਗ ਚੋ ਕੇ ਲੈ ਜੇ, ਕੋਈ ਨਹੀਂ, ਨਿਆਣਾ ਪਾਉਣਾ ਪਾ ਲੇ ਤਾਂ ਵੀ ਨਹੀਂ ਹਿਲਦੀ, ਨਹੀਂ ਨਿਆਣਾ ਪਾਉਣਾ ਤਾਂ ਵੀ ਨਹੀਂ ਹਿਲਦੀ।
ਠੀਕ ਹੈ, ਸੀਲ ਠੰਡੀ ਆ।
ਮੈਂ ਕਿਹਾ ਜਮਾ
ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ ਤੇ ਸੂਈ ਸਵਾਈ ਹੈ। 11-12 ਲੀਟਰ ਵੀ ਦੱਸਦਾ ਕਿ ਦੁੱਧ ਇਹ ਸਾਰੇ ਨੈਟ ਚੋਣ ਦਾ ਹਾਜ਼ਰ ਆ। ਤੇ ਸ਼ੈਨੀ ਸੁਣੀ ਦੇਖੋ ਪਿੰਡੇ ਦੇ ਉੱਪਰ ਤੇ ਬਾਕੀ ਲੇਵਾ ਦੇਖੋ।
15 ਲੀਟਰ ਦੁੱਧ ਅਜੇ ਚੌਥਾ ਦਿਨ ਆ, 10 ਲੀਟਰ ਬੋਲਾ ਤਿਆਰ ਆ।
ਅੱਛਾ, 10 ਲੀਟਰ ਦੁੱਧ ਨੈਟ ਬੌਲੇ ਵਾਲਾ ਹਾਜ਼ਰ ਆ।
ਹਾਂ, ਦੋ ਡੰਗ ਚੋਲੇ ਕੋਲ।
ਠੀਕ ਹੈ, ਚੋਣ ਚ ਇੱਕ ਨੰਬਰ ਆ।
ਮੈਂ ਕਿਹਾ ਇੱਕ ਨੰਬਰ ਆ।
ਰੇਟ ਕੀ ਰੱਖਿਆ ਵੇਚਣ ਵਾਲੇ ਦਾ ਜੀ?
ਰੇਟ ਇਹਦਾ ਹੁਣ ਤਾਂ 65,000 ਦੀ ਬੱਸੀ ਆ, ਆਪਾਂ 61,000 ਰੁਪਈਆ ਦਾ।
ਠੀਕ ਹੈ, ਕਾਰਡ ਦੀ ਬੱਚੀ ਦੇ ਦਾਂਗੇ।
ਹਾਂ, ਮਾਨਤਾਨ
ਭਾਈ ਦੇਖ ਸਕਦੇ ਹੋ, ਧਾਰਾਂ ਆਪਾਂ ਮਾਰ ਕੇ ਦਿਖਾ ਦਿੰਦੇ ਵੀਡੀਓ ਦੇ ਵਿੱਚ। ਮਾਰ ਦਿਓ ਬਾਈ ਜੀ ਧਾਰਾਂ ਇਹਦੀਆਂ। ਸੋ ਦੇਖੋ, ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਕੋਈ ਦਿੱਕਤ ਨਹੀਂ, ਹਨਾ?
ਲੈ ਠੰਡੀ ਸੀਲ ਪੂਰੀ, ਧਾਰ ਟੁੱਟ ਗਈ ਨਾਲੇ ਕਹਿੰਦੀ ਇੱਕ ਐਵੇਂ ਦੋ ਬੁੱਕ ਨਹੀਂ ਕਰਦਾ, ਪੰਜਾਬ ਵਾਲੀ ਜਰਸੀ ਇਹਦਾ।
ਮਾਰ ਦਿਓ ਦੂਜੇ ਥਾਂ ਦੇ ਵਿੱਚ। ਠੀਕ ਹੈ, 61,000 ਚ ਛੋਟ ਆਪਾਂ ਕਰ ਦਾਂਗੇ।
ਹਾਂ ਹਾਂ, ਸੋਚ ਆਪਾਂ ਕਰਦਾ, ਦੋ ਡੰਗ ਚੋ ਕੇ ਲੈ ਜਾਓ ਮੈਂ।
ਠੀਕ ਹੈ। ਦੂਜੇ ਨੰਬਰ ਆਪਾਂ ਗੱਬਣ ਬੈੜ ਜਿਹੜੀ ਦੇਖੀ ਜਾਂਦੇ ਜੀ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੁੰਦੀ ਆ, ਪਹਿਲੇ ਸੂਏ ਚ ਹੋਈ ਆ। ਫਾਰਮ ਵਾਲੀ ਬੜ ਕਹਿੰਦਾ ਉਦੋਂ ਹੀ ਬੈਠ ਤੱਕ 20 ਲੀਟਰ ਦੁੱਧ ਚੋਇਆ।
ਠੀਕ ਹੈ, ਪਹਿਲੇ ਸੀ ਆਪਣੇ ਕੋਲ ਹੀ ਸੀ ਇਹ।
ਹਾਂ, ਪਹਿਲੇ ਆਪਾਂ ਦੂਜਾ ਸੂਆ ਹੁਣ ਸੁਣੀ ਆ।
ਠੀਕ ਹੈ।
ਮਤਲਬ 50 ਰੁਪਏ ਪਰਚੀਆਂ ਪਈਆਂ, 50 ਰੁਪਏ ਰੇਟ ਪੈਂਦਾ ਦੁੱਧ ਦਾ ਇਹਦਾ, ਇੰਨੀ ਫੈਟ ਆ।
ਅੱਜ ਹਫਤਾ ਕੱਢਦੀ ਆ।
ਹਾਂ, ਹਫਤਾ 10 ਦਿਨ ਵੀ ਲੈ ਸਕਦੀ ਹੈ।
ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਆਪਣੇ?
ਦੁੱਧ 25 ਲੀਟਰ ਦੁੱਧ 20 ਲੀਟਰ ਚੋਇਆ ਹੈਗਾ।
ਤੋਰ ਦਿਓ ਬਾਹਰ ਨੂੰ।
ਬਾਕੀ ਰੇਟ ਇਹਦਾ 1,05,000 ਰੁਪਏ।
ਰੇਟ ਕੀ ਰੱਖਿਆ ਇਹਦਾ? ਤੋਰ ਦਿਓ ਬਾਹਰ। 1,05,000 ਰੁਪਏ ਬੈੜ ਦੀ ਕੀਮਤ ਆ। ਦੂਜਾ ਸੂਆ ਸੂਰੇ, 24-25 ਕਿਲੋ ਦੁੱਧ ਚੱਲਿਆ ਵੀਰ ਕਹਿੰਦਾ, ਦੁੱਧ ਵੀ ਚੰਗਾ ਸੋਹਣਾ ਫੈਟ ਵਾਲਾ ਪਾਉਂਦੀ।
ਬਾਕੀ ਅਗਲਾ ਫਾਰਮ ਦੀ ਕਹਿੰਦਾ ਪਲੀ ਵੀ, ਫਾਰਮ ਚ ਵੀ ਨਹੀਂ ਪਲੀ ਵੀ, ਬੈਠ ਚ ਨਹੀਂ ਪਲੀ।
ਠੀਕ ਹੈ, ਜਿੰਦ ਜਾਨ ਕੱਦ ਕਾਠ ਚੰਗਾ ਬੈਠਦਾ, ਹਨਾ?
ਚੁਆਈ ਬੜੀ ਚੰਗੀ ਆ, ਮੋਟੀ ਧਾਰ।
ਠੀਕ ਹੈ, ਸੋ ਦੇਖੋ ਸੁਨੱਖਾ ਬਣ ਬੈੜ ਦੇ ਉੱਪਰ, 1,05,000 ਕੀਮਤ ਆ। ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ ਤੇ ਚੋਣ ਚਵਾਬ ਹੱਥੀ ਮਸ਼ੀਨ ਜਿੱਦਾਂ ਮਰਜ਼ੀ ਚਲੋ, ਕੋਈ ਦਿੱਕਤ ਹੀ ਨਹੀਂ।
ਮੈਂ ਕਿਹਾ ਜਿਵੇਂ ਮਰਜ਼ੀ, ਮੋਟੀ ਧਾਰ ਆ, ਗੰਨੇ ਨੂੰ ਧਾਰ ਪੈਂਦੀ ਹੈ, ਬੜੀ ਚੰਗੀ ਚੁਆਈ।
ਠੀਕ ਹੈ, ਸੋ ਝੋਲੀ ਘੱਗਰਾ ਦੇਖੋ ਬੈਠਦਾ ਚੰਗਾ, ਹਜੇ ਇੱਕ ਹਫਤਾ ਲੈਂਦੀ ਆ, ਹਨਾ?
ਅਜੇ 10 ਦਿਨ ਵੀ ਲੈ ਸਕਦੀ ਆ, ਤਰੀਕ 10 ਦਿਨ ਪਏ ਆ।
ਠੀਕ ਹੈ, ਸੋ ਮਿਲਕ ਵੀ ਦੇਖੋ ਸੋਹਣੀ ਮੋਟੀ ਸਾਫ ਸੁਥਰੀ ਜਾਂਦੀ ਹੈਗੀ। ਇਹ ਸੀਗੀ ਦੂਜੇ ਨੰਬਰ ਤੇ, 1.5 ਦੀ ਬੈੜ ਦੀ ਕੀਮਤ ਆ। ਅੱਗੇ ਬਾਈ ਤੀਜੇ ਨੰਬਰ ਬੱਚੀ ਦੇਖੀ ਜਾਂਦੇ ਆ।
ਇਹ ਪਹਿਲਾ ਪਸ਼ੂ ਆ, ਪਹਿਲੀ ਵਾਰ ਦੰਦ ਚੌਕੀ ਆ।
ਦੰਦੋਂ ਕਿਵੇਂ ਆਈ? ਕਿੰਨੇ ਦਿਨ ਕੱਢਦੀ ਹੈ?
ਇਹ ਵੀ ਹਫਤਾ ਕੱਢ ਜੂ।
ਅੱਛਾ, ਹਫਤਾ ਇਹਦਾ
ਠੰਡੀ ਸੀਲ ਪੂਰੀ ਆ, ਬਹੁਤ ਥੱਲੇ ਹੀ ਨਾ ਗਏ।
ਠੀਕ ਹੈ, ਇਹਦਾ ਰੇਟ ਕੀ ਰੱਖਿਆ ਆਪਾਂ?
1,05,000 ਇਹਦਾ।
ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ 20 ਲੀਟਰ ਦਾ ਮੇਦ ਪੂਰੀ ਹੈ।
ਤੇ 1 ਲੱਖ 5 ਜੋ ਮਾਨਦਾਨ, ਦੁੱਧ 20 ਕਿਲੋ ਮੰਨ ਕੇ ਲੈ ਜੇ ਬੰਦਾ।
ਹਾਂ, ਬਾਕੀ ਠੰਡੀ ਸੀਲ ਆ, ਬੈਠ ਜੇ ਮਰਜੀ
ਠੀਕ ਹੈ,
ਬਾਕੀ ਥਣ ਥੋਂ ਦੀ ਕੋਈ ਦੂਸਰਾ
ਸੋ ਤੀਜੇ ਨੰਬਰ ਦੇਖ ਪਲੂਣ ਬੱਚੀ, ਮੂੰਹ ਚਾਰ ਦੰਦ ਤੇ ਵੱਡੀ ਬੁੱਢੀ ਬਹੁਤ ਆ ਹਨਾ।
ਕੱਦ ਬਰੋਬਰ ਆਉਂਦਾ ਨਾ।
ਠੀਕ ਹੈ, ਤੇ ਰੇਟ ਇਹਦਾ ਵੀ ਕਰਿਆ ਪਿਆ 1,05,000।
5000।
ਬਾਕੀ ਸੁਨੱਖਾਪਣ ਬੱਚੀ ਭਲੀ ਭੁਲੀ ਬਹੁਤ ਹੈ। ਗੇੜਾ ਮਾੜਾ ਲੰਬਾ ਹੋਰ ਖੜਾ ਦੇ ਇੱਧਰ ਨੂੰ ਇਹਦਾ। ਸੋ ਦੇਖੋ ਫੇਸ ਬਿਊਟੀ ਵਗੈਰਾ ਤੇ ਬਾਕੀ ਕੰਪੈਕਟ ਹਵਾਨਾ, ਚੰਗੀ ਕੇਅਰ ਕਰ ਲਾਂਗੇ। 21-22 ਕਿਲੋ ਦੁੱਧ ਤੇ ਆਪਾਂ ਨੂੰ ਮਰਦੀ ਨਹੀਂ, ਬੇਸ਼ੱਕ 20 ਮੰਨ ਕੇ ਲੈ ਲਿਓ, ਪਰ ਚੰਗੀ ਸਾਫ ਸੁਥਰੀ ਟਾਈਮ ਸਿਰ ਵਧੀਆ ਸੂਪੀ ਤਾਂ ਦੁੱਧ 20-22 ਤੋਂ ਪਾਰ ਪਾ ਦੂ। ਰੇਟ 1,05,000 ਰੁਪਏ ਦਾ।
ਬਾਕੀ ਇੰਨੀ ਠੰਡੀ ਸੀਲ
ਠੀਕ ਹੈ, ਵੀ ਸ਼ਾਂਤ ਸੁਭਾਅ ਜਮਾ ਹਨਾ।
ਜਮਾ, ਮੈਂ ਕਿਹਾ ਭਾਵੇਂ ਰੱਸਾ ਧੌਣ ਤੇ ਛੱਡ।
ਠੀਕ ਹੈ, ਨੰਬਰ ਬੋਲ ਦਿਓ ਦੁਬਾਰੇ ਆਪਣਾ।
ਨੰਬਰ 87280 77921।
ਠੀਕ ਹੈ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ,
ਮੋਢੇ ਬੈੜ ਆਉਂਦੀ ਹੈ ਪੂਰੀ, ਏਡੀ ਜਿੰਦ ਜਾਨ ਵਾਲੀ ਬੈੜ ਹੈ ਨਹੀਂ ਕੋਈ।
ਠੀਕ ਹੈ ਜੀ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।
ਬਾਕੀ ਲਿਜਾਊ ਸ਼ੌਂਕ ਵਾਲਾ ਬੰਦਾ।